ਕੌਣ ਕਹਿੰਦੇ ਜੀ ਇੱਕ ਸੌ ਬਾਰਾਂ ਦੀ ਕੰਪਲੇਂਟ ਨੂੰ ਮੰਨਦੇ ਨਹੀਂ ਹੈ?
ਏਐਸਆਈ।
ਐਸਆਈ।
ਲਿਖਤੀ ਕੰਪਲੇਂਟ ਕੀਤੀ ਹੈ ਜਾਂ ਸਿਰਫ ਇੱਕ ਸੌ ਬਾਰਾਂ ਤੇ ਗੱਲ ਕੀਤੀ?
ਨਹੀਂ, ਅਸੀਂ ਉਸ ਟਾਈਮ ਉਸ ਟਾਈਮ ਸਾਡੇ ਕੋਲੇ ਕੋਈ ਸਾਧਨ ਨਹੀਂ ਸੀ ਐਡੀ ਦੂਰੋਂ ਆਉਣ ਦਾ, ਨਾ ਤਾਂ ਉਧਰ ਇੱਕ ਰਸ- ਰਸਤਾ ਨਦੀਆਂ ਦਾ, ਉਸ ਟ- ਰਾਤ ਦਾ ਟਾਈਮ ਸੀਗਾ। ਅਸੀਂ ਸਿਰਫ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀਗੀ ਉਸ ਟਾਈਮ, ਕਿਉਂਕਿ ਅਕਸਰ ਛੇ ਵਜੇ ਤੋਂ ਬਾਅਦ ਤਾਂ ਉਧਰੋਂ ਆਉਣ ਜਾਣ ਵੀ ਬੰਦ ਹੋ ਜਾਂਦਾ। ਜਿਹੜੇ ਡਿਊਟੀਆਂ ਵਾਲੇ ਹੁੰਦੇ ਆ, ਉਹ ਵੀ ਪਹਿਲਾਂ ਆ ਜਾਂਦੇ ਆ। ਸਾਡੇ ਕੋਲ ਕੋਈ ਸਾਧਨ ਨਹੀਂ ਹੈਗਾ ਉੱਥੋਂ ਆਉਣ ਦਾ, ਤੇ ਜੇ ਅਸੀਂ ਦੂਜੇ ਦਿਨ ਆਉਂਦੇ ਹਾਂ, ਦੂਜੇ ਦਿਨ ਲਿਖਦਾ ਕੋਈ ਨਹੀਂ।
ਤੁਹਾਨੂੰ ਹੁਣ ਕੱਲਾ ਜ਼ਮੀਨ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਜਾਂ ਤੁਹਾਨੂੰ ਕਹਿੰਦੇ ਨੇ ਵੀ ਪੈਸੇ ਲੈ ਲਓ ਜਾਂ ਜ਼ਮੀਨ ਛੱਡ ਦਿਓ?
ਇਹ ਵੀ ਸਾਡੇ ਕੋਲੇ ਕਈ ਵਾਰੀ ਬੰਦੇ ਭੇਜੇ ਆ, ਦਸ ਬਾਰਾਂ ਬੰਦੇ ਸਾਡੇ ਕੋਲੇ ਪਿੰਡ ਦੇ ਭੇਜੇ, ਬਾਹਰਲੇ ਵੀ ਭੇਜੇ ਆ। ਕਹਿੰਦੇ ਵੀ ਜਾਂ ਤਾਂ ਇਹਦੇ ਨਾਲ ਇਹਦਾ ਸੌਦਾ ਕਰ ਲਓ ਵੀ ਸਾਡੇ ਨਾਲ, ਇਹ ਜ਼ਮੀਨ ਇਹਨਾਂ ਸਾਡੇ ਕੋਲੇ ਦਸ ਲੱਖ ਚਾਲੀ ਲੱਖ ਦੀ ਵੀ ਆਫਰ ਆਈ ਆ, ਕਹਿੰਦੇ ਚਾਲੀ ਲੱਖ ਲੈ ਲਓ, ਸਾਡੇ ਨਾਲ ਸੌਦਾ ਕਰ ਲਓ, ਪਰ ਅਸੀਂ ਇਸ ਜ਼ਮੀਨ ਨੂੰ ਵੇਚਣਾ ਹੀ ਨਹੀਂ ਚਾਹੁੰਦੇ ਸੀ।
ਜ਼ਮੀਨ ਸਾਂਝਾ ਮੁਸ਼ਤਰਕਾ ਹੈ?
ਨਹੀਂ, ਹਾਂਜੀ ਹੈਗਾ ਸਾਂਝਾ ਮੁਸ਼ਤਰਕਾ, ਪਰ ਅਲੱਗ-ਅਲੱਗ ਵੰਡ ਦਿੱਤੀ ਹੋਈ ਆ ਦਾਦਾ ਜੀ ਨੇ। ਉਹਨਾਂ ਦੂਜੇ ਚਾਚਾ ਤਾਇਆਂ ਦੇ ਹਿੱਸੇ ਉਹਨਾਂ ਨੂੰ ਦਿੱ- ਦਿੱਤੇ ਸੀਗੇ ਤੇ ਸਾਡਾ ਹਿੱਸਾ ਸਾਡੇ ਕੋਲ।
ਕੋਈ ਤਕਸੀਮ ਹੋਈ ਉਹਦੀ?
ਨਹੀਂ, ਤਕਸੀਮ ਨਹੀਂ ਹੋਈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਇੱਥੇ ਆਏ ਹੋ ਸਾਡੇ ਕੋਲ ਤੇ
ਇੱਕ ਤਾਂ ਜੀ ਸਾਡੇ ਕੋਲੇ ਸੱਤ ਇਕਵੰਜਾ ਦਾ ਸਾਡੇ ਤੇ ਝੂਠਾ ਪਰਚਾ ਪਾਇਆ ਜਿਹੜਾ ਉਹਨਾਂ ਨੇ ਦੋ ਤਰੀਕ ਨੂੰ। ਜਦੋਂ ਅਸੀਂ ਆਪਦੇ ਬਚਾਅ 'ਚ ਆਪਣੇ ਤੇ ਕੋਈ ਵੀ ਬਾਉਂਸਰ ਪੰਜਾਹ ਲੈ ਕੇ ਹਮਲਾ ਕਰਨਗੇ ਤਾਂ ਆਪਾਂ ਵੀ ਆਪਣੇ ਬਚਾਅ 'ਚ ਕੁਛ ਨਾ ਕੁਛ ਤਾਂ ਕਰਾਂਗੇ। ਅਸੀਂ ਦੋ ਗੱਲਾਂ ਕਹਿ ਦਈਏ ਜਾਂ ਦੋ ਮਾੜਾ ਮੋਟਾ ਉਹ ਕਰ ਲਈਏ, ਦੋ ਇਹ ਭਰਾ ਨੇ ਆਉਂਦੇ ਆ ਜਦੋਂ ਸਾਨੂੰ ਛਡਾਉਣ ਵਾਸਤੇ ਤਾਂ ਇਹਨਾਂ ਦੀ ਵੀਡੀਓ ਬਣਾ ਕੇ ਉਹ ਪੁਲਿਸ ਵਾਲਿਆਂ ਨੂੰ ਪਾ ਦਿੰਦੀ ਆ। ਪੁਲਿਸ ਵਾਲੇ ਉਸ ਚੀਜ਼ ਨੂੰ ਮੰਨਦੇ ਆ, ਸਾਡੀ ਕਿਸੇ ਕਾਰਵਾਈ ਨੂੰ ਨਹੀਂ ਮੰਨਦੇ।
ਤੁਹਾਡੇ ਕੋਲ ਕੋਈ ਵੀਡੀਓ ਹੈ?
ਹਾਂਜੀ, ਸਾਡੇ ਕੋਲ ਵੀਡੀਓ ਹੈਗੀ ਆ।
ਜਿਹੜੇ ਕੁੱਟਮਾਰ ਕਰ ਰਹੇ ਸੀ ਕੋਈ ਲੇਡੀ ਨਾਲ?
ਹਾਂਜੀ, ਲੇਡੀਜ਼ ਵੀ ਬਾਉਂਸਰ ਬਾਉਂਸਰ ਵਗੈਰਾ।
ਦਿਖਾ ਦਿਓ, ਦਿਖਾ ਦਿਓ।
ਹਾਂਜੀ, ਪੈਨ ਡਰਾਈਵ। ਤੇ ਸਾਨੂੰ ਇਹ ਧਮਕਾਉਂਦੇ ਆ ਵੀ ਜਾਂ ਤਾਂ ਇਹਨੂੰ ਛੱਡ ਦੋ, ਨਹੀਂ ਤਾਂ ਰਸਤੇ 'ਚ ਘੇਰ ਕੇ ਕਿਤੇ ਤੇਰਾ ਬੰਦਾ ਮਰਵਾ ਦਾਂਗੇ, ਤੁਹਾਡੇ ਜਿਹੜੇ ਹੋਰ ਆ, ਤ- ਬਜ਼ੁਰਗ ਆ ਉਹਨਾਂ ਨੂੰ ਅਸੀਂ ਮਰਵਾ ਦਾਂਗੇ। ਸਾਨੂੰ ਤਾਂ ਜੀ ਆਉਣ ਜਾਣ ਇਹਨਾਂ ਨੇ ਬੰਦ ਕੀਤਾ ਪਿਆ ਦੋਨਾਂ ਜਣਿਆਂ ਨੇ।
ਪੁਲਿਸ ਅਧਿਕਾਰੀਆਂ ਨਾਲ, ਐਸਐਸਪੀ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ ਗੱਲਬਾਤ ਹੋਈ, ਕੋਈ ਸ਼ਿਕਾਇਤ ਕੀਤੀ ਸੀ?
ਹਾਂਜੀ, ਡੀਐਸਪੀ ਸਾਹਿਬ ਕੋਲੇ ਸਾਡੀ ਦਰਖਾਸਤ ਗਈ ਹੋਈ ਆ, ਤਾਂ ਢਾਈ ਤਿੰਨ ਮਹੀਨੇ ਹੋ ਗਏ ਉਹਨਾਂ ਕੋਲੇ ਲਿਖਤੀ ਗਈ ਹੋਈ ਆ ਸਾਡੀ ਦਰਖਾਸਤ ਡੀਐਸਪੀ ਸਾਹਿਬ ਕੋਲੇ।
ਫੋਨ ਫੋਨ ਦੇ ਵਿੱਚ
ਹਾਂਜੀ, ਫੋਨ 'ਚ ਵੀ ਹੈਗੀ। Mohali.
ਕੀ ਹੋਇਆ ਕੀ ਹੈ ਜੀ?
ਇਹ ਸਾਡੀ ਜੱਦੀ ਪੁਸ਼ਤੀ ਜ਼ਮੀਨ ਹੈ ਜਿਹੜੀ ਸਾਡੇ ਦਾਦਾ ਜੀ ਵੱਲੋਂ ਸਾਨੂੰ ਮਿਲੀ ਹੈ। ਇੱਕ ਮੈਡਮ ਹੈ ਅੰਜੂ ਚੌਹਾਨ ਤੇ ਵਿਨੋਦ ਚੌਹਾਨ ਉਹਨਾਂ ਦੇ ਹਸਬੈਂਡ ਹੈ, ਜਿਹੜੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਨੂੰ ਫਿਰਦੇ ਆ। ਉਹਨਾਂ ਨੇ ਸਾਡੀ ਸਾਰੀ ਜ਼ਮੀਨ ਤੇ ਕਬਜ਼ਾ ਕਰਨ ਦੀ ਧਮਕੀ ਦਿੱਤੀ ਹੋਈ ਹੈ ਸਾਨੂੰ।
ਮੈਮ, ਕਿਹਦੇ ਨਾਲ ਸਾਂਝੀ ਸੀ? ਦਾਦਿਆਂ ਨਾਲ ਆ ਤੁਹਾਡੀ?
ਸਾਡੀ ਦਾਦਾ ਦਾਦੇ ਲਾਹੀ ਹੈ, ਇਹ ਆਪਦੀ ਹੈ।
ਤੁਹਾਡੀ ਪਰਸਨਲੀ ਆ ਜਾਂ?
ਹਾਂਜੀ, ਪਰਸਨਲੀ ਹੈ।
ਤੇ ਕੀ ਕਿਉਂ ਕਬਜ਼ਾ ਕਿਉਂ ਕਿਉਂ ਕਰਦੇ?
ਇਹ ਸਾਡੇ ਤਾਇਆ ਜੀ ਦੇ ਮੁੰਡੇ ਨੇ ਤੇ ਇੱਕ ਗੁਰਬਚਨ ਸਿੰਘ ਨੇ, ਦੋਨਾਂ ਨੇ ਵੇਚੀ ਹੋਈ ਹੈ। ਇਹ ਦੋਨਾਂ ਨੇ ਵੇਚੀ ਹੈ ਇਹਨਾਂ ਨੂੰ ਪੰਜ ਕਿੱਲੇ ਕਰਕੇ। ਉਹਨਾਂ ਨੇ ਕਿੱਥੇ ਕਿੱਲੇ ਪੂਰੇ ਕੀਤੇ ਇਹ ਸਾਨੂੰ ਨਹੀਂ ਪਤਾ, ਪਰ ਉਹ ਵਿੱਚ ਸਾਡੀ ਤੇ ਵੀ ਕਬਜ਼ਾ ਕਰ ਰਹੀ ਆ। ਇਹਨਾਂ ਨੇ ਸਾਡੀ ਵੀ ਵਿੱਚ ਦਿਖਾ ਕੇ ਸਾਰੀ ਵੇਚੀ ਹੈ।
ਕਿੰਨੀ ਜ਼ਮੀਨ ਹੈ?
ਸਾਢੇ ਚਾਰ ਕਨਾਲਾਂ ਜ਼ਮੀਨ ਹੈ ਸਾਡੀ।
ਜਿਹਨਾਂ ਨੇ ਕਬਜ਼ਾ ਕੀਤਾ ਕੌਣ ਨੇ ਬੰਦੇ?
ਅੰਜੂ ਚੌਹਾਨ ਤੇ ਵਿਨੋਦ ਚੌਹਾਨ।
ਠੀਕ ਹੈ।
ਇਹ ਜੈਟ ਕਿੰਗ ਚੌਂਤੀ ਸੈਕਟਰ ਦੀ, ਜੈਟ ਕਿੰਗ ਕੰਪਿਊਟਰ ਸੈਂਟਰ ਦੀ ਓਨਰ ਹੈ।
ਉਹਨਾਂ ਦਾ ਕਿੰਨੇ ਕਬਜ਼ਾ ਕਰਦੇ
ਇਹਨਾਂ ਨੂੰ ਸੁਖਵਿੰਦਰ ਸਿੰਘ ਤੇ ਗੁਰਬਚਨ ਸਿੰਘ। ਸੁਖਵਿੰਦਰ ਸਿੰਘ ਜੋ ਕਿ ਸਾਡੇ ਤਾਇਆ ਜੀ ਦਾ ਮੁੰਡਾ ਤੇ ਗੁਰਬਚਨ ਸਿੰਘ ਪਿੰਡ ਵੱਡੀ ਕਰੋੜ ਦਾ ਮੁੰਡਾ ਹੈ।
ਗੁਰਬਚਨ ਸਿੰਘ ਕੌਣ?
ਚੇਅਰਮੈਨ।
ਚੇਅਰਮੈਨ ਆਪਣੇ ਨਵਾਂ ਗਰਾਊਂਡ ਦਾ।
ਹੂੰ।
ਹਾਂਜੀ, ਉਹਨਾਂ ਨੇ ਦੋਨਾਂ ਨੇ ਵੇਚੀ ਹੈ ਇਹ ਰਲੀ ਮਿਲੀ।
ਉਹਨਾਂ ਦੇ ਤੁਸੀਂ ਕਹਿੰਦੇ ਤੁਹਾਡੇ ਰਿਸ਼ਤੇਦਾਰਾਂ ਦੀ।
ਉਹਨਾਂ ਦੀ ਬੇਇੱਜ਼ਤੀ।
ਹਾਂਜੀ, ਉਹਨਾਂ ਨੇ ਆਪਦੀ ਹਿੱਸਾ ਵੇਚਤਾ, ਸਾਡਾ ਹਿੱਸਾ ਸਾਡਾ ਹਿੱਸਾ ਹੁਣ ਉਹ ਧੱਕੇ ਨਾਲ ਕਬਜ਼ਾਉਣ ਨੂੰ ਫਿਰਦੇ ਆ।
ਕਬਜ਼ਾ ਕਬਜ਼ਾ ਹੋ ਗਿਆ ਕੋਲ ਕਬਜ਼ਾ ਹੈ ਆਪਣਾ।
ਇਸ ਟਾਈਮ ਦਾ ਕਬਜ਼ਾ ਸਾਡੇ ਕੋਲ ਸਾਡੇ
ਉਹ ਕਬਜ਼ਾ ਕਰਦੇ ਨੇ ਉਹਨਾਂ ਨੇ ਕਿ
ਉਹ ਕਹਿੰਦੇ ਵੀ ਸੁਖਵਿੰਦਰ ਤੇ ਗੁਰਬਚਨ ਨੇ ਸਾਨੂੰ ਵੇਚਤੀ ਉਹਨਾਂ ਨੇ ਦੋਨਾਂ ਨੇ ਪੈਸੇ ਖਾਏ ਆ ਇਹ ਇਹਦਾ।
ਪੈਸੇ ਖਾ ਲਏ ਦੋਨਾਂ ਨੇ। ਗੁਰਬਚਨ ਕਹਿੰਦਾ ਵੀ ਇਹਦੇ ਕੋਲ ਕੁਝ ਨਹੀਂ ਹੈਗਾ, ਵੀ ਧਮਕੇ ਧਮਕੇ ਮਾਰ ਕੇ ਪੁਲਿਸ ਵੀ ਆਪਣੀ।
ਉਹ ਕਹਿੰਦੇ ਵੀ ਅਸੀਂ ਤੁਹਾਡੇ ਤੇ ਵੱਡਾ ਕੇਸ ਕਰਾ ਦਾਂਗੇ ਜੇ ਤੁਸੀਂ ਸਾਡੇ ਨਾਲ ਉਹ ਕੀਤਾ।
ਇਹ ਕਿਹਨੇ ਕਿਹਾ?
ਇਹ ਅੰਜੂ ਚੌਹਾਨ ਨੇ।
ਰਜਿਸਟਰੀ ਕਿਹਦੇ ਨਾਮ ਹੋਈ?
ਅੰਜੂ ਚੌਹਾਨ ਤੇ ਵਿਨੋਦ ਚੌਹਾਨ।
ਇਹ ਹੁਣ ਜੇ ਤੁਹਾਡੇ ਕੋਲ ਜ਼ਮੀਨ ਹੈ, ਰਜਿਸਟਰੀ ਹੋਈ ਹੈ?
ਨਹੀਂ, ਸਾਡੇ ਕੋਲ ਸਾਡੇ ਦਾਦੇ ਲਾਹੀ ਫਰਦਾ, ਇੰਤਕਾਲ ਆ ਦਾਦਾ ਜੀ ਦਾ, ਜਿਹਦੇ ਸਾਡੇ ਦਾ- ਡੈਡੀ ਜੀ ਦਾ ਨਾਮ ਹੈ ਫਰਦਾ।
ਤੁਸੀਂ ਪਟਵਾਰੀ ਕੋਲ ਜਾਂ ਤਹਿਸੀਲਦਾਰ ਕੋਲ ਗਏ ਜਾਂ?
ਪਟਵਾਰੀ, ਤਹਿਸੀਲਦਾਰ ਕ- ਸਾਰੇ ਉੱਥੇ ਆਏ ਸੀਗੇ, ਨਿਸ਼ਾਨਦੇਹੀ ਕਰਕੇ ਗਏ ਆ, ਬਕਾਇਦਾ ਪਿੱਲਰ ਤੇ ਕੰਡਾਂ ਤਾਰਾਂ ਤੇ ਆਪਦੀ ਮੋਹਰ ਲਾ ਕੇ ਗਏ ਆ, ਲਿਖਵਾ ਕੇ ਸਾਡੀਆਂ ਹਾਜ਼ਰੀਆਂ ਤੇ ਉਹਨਾਂ ਦੀਆਂ ਹਾਜ਼ਰੀਆਂ ਲਿਖਵਾ ਕੇ ਲੈ ਕੇ ਗਏ ਸੀ, ਜਿਨ੍ਹਾਂ ਨੂੰ ਕਿ ਉਹ ਇਨਸਾਨ ਮੰਨਦੇ ਨਹੀਂ ਦੋਨੇ। ਉਹ ਕਹਿੰਦੇ ਵੀ ਉਹ ਸਾਰੇ ਫਾਰਮੈਲਿਟੀ ਸੀਗੀ, ਅਸੀਂ ਇਹਨਾਂ ਨੂੰ ਨਹੀਂ ਮੰਨਦੇ। ਅਸੀਂ ਪੁਲਿਸ ਕੋਲ ਗਏ ਸੀਗੇ, ਪਰ ਪੁਲਿਸ ਕੰਪਲੇਂਟ ਸਾਡੀ ਲਿਖਦੀ ਨਹੀਂ, ਨਾ ਸਾਡੀ ਸੁਣਦੀ। ਪੁਲਿਸ ਸਾਡੇ ਨੂੰ ਸੁਣ- ਸੁਣਨ ਦੀ ਬਜਾਏ ਉਲਟਾ ਸਾਨੂੰ ਹੀ ਧਮਕਾਉਂਦੀ ਆ।
ਕੀ ਸੁਣ ਲੈਂਦੇ, ਪੈਸੇ ਲੈ ਲਓ ਜਾਂ ਤੁਸੀਂ ਕਿ ਸੁਣ ਲੈਂਦੇ ਨੇ?
ਉਹ ਕਹਿੰਦੇ ਵੀ ਜਾਂ ਤਾਂ ਇਹਨਾਂ ਨੂੰ ਵੇਚ ਦਿਓ ਤੇ ਜਾਂ ਤੁਸੀਂ ਕਬਜ਼ਾ ਛੱਡ ਦਿਓ।
ਅੱਛਾ, ਉਹਨਾਂ ਦਾ ਨੰਬਰ ਉਹਨਾਂ ਕੋਲ ਨੰਬਰ ਬੋਲ ਦੇ।
ਉਹਨਾਂ ਦਾ ਜੋ ਵੀ ਨੰਬਰ ਹੈ, ਉਹਨਾਂ ਦਾ ਨੰਬਰ ਨੀਚੇ ਮਾੜੀ ਤੇ ਪੈਂਦਾ, ਗੁੱਗਾ ਮਾੜੀ ਕੋਲੇ।
ਥੋੜੀ ਜਿਹੀ।
ਨਹੀਂ, ਸਾਡੀ ਜ਼ਮੀਨ ਦਾ ਅਠਵੰਜਾ ਨੰਬਰ ਹੈ। ਸਾਡੀ ਜ਼ਮੀਨ ਦਾ ਅਠਵੰਜਾ ਨੰਬਰ ਹੈ, ਉਹਨਾਂ ਕੋਲੇ ਸੰਤਾਲੀ ਨੰਬਰ, ਸੰਤਾਲੀ ਬਟਾ ਤੇਤੀ ਨੰਬਰ ਦੀ ਰਜਿਸਟਰੀ ਹੈ ਉਹਨਾਂ ਕੋਲੇ।
ਪਿਛਲੇ ਦਿਨ ਕਬਜ਼ਾ ਕਰਨਗੇ?
ਹਾਂਜੀ, ਕਬਜ਼ਾ ਕਰਨ ਆਏ ਸੀ ਦੋ ਦੋ ਫਰਵਰੀ ਨੂੰ, ਦੋ ਤਿੰਨ ਫਰਵਰੀ ਨੂੰ ਆਏ ਸੀਗੇ ਉਹ। ਉਹਦੇ ਬਾਉਂਸਰ ਆਉਂਦੇ ਆ ਮੁੰਡੇ ਤੇ ਕੁੜੀਆਂ ਲੈ ਕੇ ਆਉਂਦੀ ਆ ਉਹ ਨਾਲ ਸਾਡੇ ਵਾਸਤੇ। ਜੇ ਅਸੀਂ ਆਪਦੀ ਜ਼ਮੀਨ 'ਚ ਜਾਂਦੇ ਆ ਤਾਂ ਸਾਨੂੰ ਧੱਕਾ ਮੁੱਕੀ ਕਰਕੇ ਇੱਥੋਂ ਕੱਢ ਦਿੰਦੇ ਆ। ਅਜੇ ਹੁਣੀ ਬੀਤੇ ਦਿਨੀ ਦੋ ਦੋ ਤਰੀਕ ਨੂੰ ਸਾਡੇ ਫਾਦਰ ਸਾਹਿਬ ਤੇ ਮੰਮੀ ਜੀ ਤੇ ਮੇਰਾ ਬੇਟਾ ਦਸ ਸਾਲ ਦਾ, ਉਹਨਾਂ ਨੂੰ ਤਿੰਨਾਂ ਨੂੰ ਫੜ ਕੇ ਉਹਨਾਂ ਨੇ ਕੁੱਟਿਆ ਤੇ ਜ਼ਮੀਨ 'ਚੋਂ ਬਾਹਰ ਕੱਢਿਆ ਧੱਕੇ ਮਾਰ ਕੇ ਉਹਨਾਂ ਨੇ।
ਇਹਨਾਂ ਨੇ ਕੋਈ?
ਅੰਜੂ ਚੌਹਾਨ ਤੇ ਵਿਨੋਦ ਚੌਹਾਨ ਨੇ। ਅੰਜੂ ਚੌਹਾਨ ਨੇ ਪਾਪਾ ਜੀ ਦੇ ਥੱਪੜ ਮਾਰੇ, ਮਾਤਾ ਜੀ ਦੇ ਥੱਪੜ ਮਾਰੇ, ਨਾਲ ਬੱਚਾ ਵੀ ਕੁੱਟਿਆ।
ਤੁਹਾਡੇ ਹੋ ਗਏ?
ਆਪਣੇ ਕੋਲੇ ਕੋਈ ਪ੍ਰੂਫ ਨਹੀਂ ਜੀ, ਆਪਣਾ ਘਰ ਬਹੁਤ ਦੂਰ ਹੈ।
ਨਹੀਂ, ਥੱਪੜ ਮਾਰਨ ਦੇ ਕਿੱਥੋਂ ਕੋਈ?
ਮੇਰੇ ਕੋਲੇ ਕੋਈ ਪ੍ਰੂਫ ਨਹੀਂ ਹੈ। ਜਿਹੜੇ ਇਹਦੇ ਮਾਰੇ ਆ ਉਹ ਖੁਦ ਹੈ ਤੇ ਬੱਚੇ ਨੇ ਜਿਹੜੇ ਨੇ ਛਡਵਾਇਆ ਉਹ ਬੱਚਾ ਹੈ।
ਜਾ ਕੇ ਇੰਨਾ ਕਿਹਾ ਵੀ ਦੇ
ਉਹ ਮੈਡੀਕਲ ਕਰਾਇਆ ਸੀ?
ਹਾਂਜੀ।
ਮੈਡੀਕਲ ਕਰਾਇਆ ਸੀ?
ਨਹੀਂ, ਮੈਡੀਕਲ ਨਹੀਂ ਕਰਵਾਇਆ।
ਅਸੀਂ
ਇਹਦੀ ਤਾਂ।